ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਕਿਵੇਂ ਹੋ ਜੀ? APNA PUNJAB ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਵੱਧ ਚੜ੍ਹ ਕੇ ਸਪੋਰਟ ਕਰਿਓ। ਕੱਲ੍ਹ ਮੰਮੀ ਦੇ ਪੈਰ ਸਲਿੱਪ ਹੋਣ ਕਰਕੇ ਥੋੜ੍ਹੀ ਸੱਟ ਵੱਜ ਗਈ ਤੇ ਉਹਨੂੰ ਜ਼ਿਆਦਾ ਹੁਣ ਬੋਲੇ ਜਾਣੀ, ਤਾਂ ਕਰਕੇ ਅੱਜ ਦੀ ਜਿਹੜੀ ਵੀਡੀਓ ਉਹ ਮੈਂ ਬਣਾ ਰਿਹਾ। ਤੇ ਅੱਜ ਆਪਾਂ ਜਿਹੜਾ ਤੁਹਾਡੇ ਵਾਸਤੇ ਕੱਪੜਾ ਲੈ ਕੇ ਆਏ, ਉਹ ਲੈ ਕੇ ਆਏ ਆਪਾਂ ਔਡੀ cottan ਤੇ ਰੇਟ ਰਹੂਗਾ ਸਾਢੇ ਪੰਜ ਸੌ। ਤੁਹਾਨੂੰ ਪਤਾ ਜੀ ਔਡੀ cottan ਦਾ ਜਿਹੜਾ ਕੱਪੜਾ ਉਹ ਬਹੁਤ ਜ਼ਿਆਦਾ ਬਹੁਤ ਹਾਈ ਕੁਆਲਿਟੀ ਹੁੰਦਾ ਗਾ, ਸੌਫਟ ਹੁੰਦਾ ਗਾ, ਪਾਉਣ 'ਚ ਬਹੁਤ ਜ਼ਿਆਦਾ ਸੌਫਟ ਹੁੰਦਾ ਗਾ। ਤੇ ਆਪਾਂ ਨੂੰ ਦਿਖਾਉਣ ਲੱਗਦੇ ਹੁਣ ਪਹਿਲਾਂ ਪਹਿਲਾਂ ਦੇਖੋ ਜੀ, ਕਲਰ ਦਾ ਮੈਨੂੰ ਪਤਾ ਨਹੀਂ ਜੀ, ਤੁਸੀਂ ਆਪੇ ਦੇਖ ਲਓ ਕਲਰ ਕੀ ਹੈ ਜੀ, ਮੈਨੂੰ ਉਹਨਾਂ ਕਲਰਾਂ ਬਾਰੇ ਨੌਲੇਜ ਹੈ ਨਹੀਂ ਜੀ। ਕੱਪੜਾ ਔਡੀ cottan ਹੈ ਤੇ ਸਾਢੇ ਪੰਜ ਸੌ ਰੇਟ ਹੈ ਜੀ। ਦੇਖ ਲਓ ਪਹਿਲਾ ਕੱਪੜਾ। ਤੇ ਆਪਣਾ ਦੂਜਾ ਕੱਪੜਾ ਜੀ, ਸਟੱਫ ਇਹਨਾਂ ਦਾ ਜਾਂਦਾ ਬਹੁਤ ਜ਼ਿਆਦਾ ਸੌਫਟ ਹੈ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਤੁਹਾਨੂੰ ਪਾਉਣ 'ਚ, ਕਿਉਂਕਿ aktex ਹੈ ਜੀ, ਉਹਦੇ ਬਾਰੇ ਹਰੇਕ ਕਸਟਮਰ ਨੂੰ ਪਤਾ ਹੀ ਹੁੰਦਾ, ਖੁਦ ਨੂੰ ਪਤਾ ਜੀ ਕਿ aktex ਜਿਹੜਾ ਬ੍ਰਾਂਡ ਹੈ, ਜ਼ਿਆਦਾਤਰ aktex prefer ਕਰਦੇ ਆ ਇਸ ਰੇਂਜ 'ਚ। ਇਹ ਬੈਸਟ ਕੁਆਲਿਟੀ ਹੈ ਤੁਹਾਡੇ ਲਈ। ਤੇ ਸਾਰੇ ਕੱਪੜੇ 'ਤੇ ਜੀ ਔਡੀ ਦਾ ਮਾਰਕਾ ਲੱਗਿਆ ਹੋਇਆ ਜੀ, aktex Audi ਦਾ ਮਾਰਕਾ, ਕਿ ਹਾਂ ਜੀ ਜਿਹਦੇ ਨਾਲ ਪਤਾ ਲੱਗੂਗਾ ਹਾਂ ਜੀ ਕੱਪੜਾ ਔਡੀ ਬਣੀ ਹੋਆ। ਆਹ ਦੇਖੋ ਆ ਗਿਆ। ਚਲੋ ਬਾਅਦ 'ਚ। ਕਈ ਵਾਰ ਮੇਰੇ ਤੋਂ ਜੀ ਬੋਲਣ 'ਚ ਕੋਈ ਕਮੀ ਪੇਸ਼ੀ ਹੋਏ ਤਾਂ ਮਾਫ ਕਰ ਦਿਓ, ਕਿਉਂਕਿ ਮੈਂ ਜ਼ਿਆਦਾ ਵੀਡੀਓ 'ਚ ਬੋਲਦਾ ਨਹੀਂ। ਅੱਜ ਪ੍ਰੋਪਰ ਵੀਡੀਓ ਮੈਂ ਹੀ ਬਣਾ ਰਿਹਾ, ਤਾਂ ਕਰਕੇ। ਸਟੱਫ ਦੇਖ ਲਓ। ਔਡੀ cottan 'ਚ ਵੈਸੇ ਦੱਸਣ ਦੀ ਨਹੀਂ ਲੋੜ ਪੈਂਦੀ ਨਹੀਂ, ਕਿਉਂਕਿ ਜਿਹੜੇ ਕਸਟਮਰ ਨੇ ਔਡੀ cottan ਪਾਈ ਉਹਨੂੰ ਪਤਾ ਹੁੰਦਾ ਕਿ ਔਡੀ cottan ਹੈ ਕੀ ਚੀਜ਼ ਆ। ਜਿਹੜੇ ਆਪਣੇ ਕਸਟਮਰ ਨਵੇਂ ਆ ਜੀ, ਉਹਨਾਂ ਨੂੰ ਆਪਾਂ ਦੱਸ ਰਹੇ ਹਾਂ ਕਿ ਇੱਕ ਔਡੀ cottan ਇੱਕ ਸਿਰੇ ਦੀ cotton ਆ ਜੀ। ਕੋਈ ਵੀ ਹਜੇ ਤੱਕ ਆਪਾਂ ਜਦੋਂ ਦਾ ਕੰਮ ਸਟਾਰਟ ਕੀਤਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਜੀ, ਕੋਈ ਕੰਪਲੇਂਟ ਨਹੀਂ ਰਹੀ ਆਪਣੇ ਕੱਪੜੇ 'ਚ। ਆਹ ਦੇਖੋ ਪਿਆਰਾ ਜਿਹਾ ਕਲਰ। ਇਹ ਤੁਸੀਂ ਇਹ ਦੇਖ ਸਕਦੇ ਹੋ, ਇੱਧਰ ਆਪਣੀਆਂ ਮਾਰਕ ਸਾਰਿਆਂ ਦੇ ਲੱਗਿਆ ਹੋਇਆਗਾ ਔਡੀ ਡਿਜੀਟਲ cotton। ਇਹ ਮਤਲਬ ਪਛਾਣ ਹੁੰਦੀ ਹੈ ਕਿ ਕੱਪੜਾ ਓਰੀਜਨਲ ਆ ਜੀ। ਕਈ ਵਾਰ ਕਰਦੇ ਕਿ ਵਿੱਚ ਵਿੱਚ ਕੱਪੜਾ ਹੁੰਦਾ ਇਕੱਲਾ ਇੱਥੇ ਲਿਖਿਆ ਹੁੰਦਾ aktex, aktex, but ਉਹਦੇ ਇੱਥੇ ਬ੍ਰਾਂਡ ਦੇ ਸ਼ੋਅ ਨਾ ਕੀਤਾ ਹੋਵੇ, ਮਤਲਬ ਇਹ ਸਮਝ ਲਿਓ ਕਿ ਉਹ ਕੱਪੜਾ ਹੋਰ ਬ੍ਰਾਂਡ ਦਾ। ਜ਼ਰੂਰੀ ਨਹੀਂ ਹੁੰਦਾ ਕਿ ਸਾਰੇ aktex brand ਹੁੰਦੇ ਆ, ਬਕਾਇਦਾ ਮਾਰਕਾ ਲੱਗਾ ਹੁੰਦਾ। ਜਿਹੜਾ ਔਡੀ ਹੋਊਗਾ ਤੇ ਔਡੀ ਦਾ ਮਾਰਕਾ ਲੱਗਿਆ ਹੋਊ, ਬੀ ਐਮ ਦਾ ਬੀ ਐਮ ਦਾ ਮਾਰਕਾ ਲੱਗਿਆ ਹੋਊਗਾ। ਇਹ ਬਸ ਮਾਰਕ ਤੇ ਧਿਆਨ ਦਿਆ ਕਰੋ, ਇਹ ਮਾਰਕ ਇੱਕ ਪਛਾਣ ਹੁੰਦਾ ਕੱਪੜੇ ਦੀ, ਕਿਉਂਕਿ ਇਹਨਾਂ ਦੋਨਾਂ 'ਚ ਔਡੀ ਤੇ ਬੀ ਐਮ 'ਚ ਇੰਨਾ ਫਰਕ ਨਹੀਂ ਹੁੰਦਾ ਕੱਪੜੇ। ਜਿਹਨੂੰ ਜੀ ਪੂਰੀ ਜਿਹਨੂੰ ਪੂਰੀ ਫੁੱਲ ਨੌਲੇਜ ਆ ਜੀ, ਉਹੀ ਕੱਪੜੇ ਦੀ ਪਰਖ ਕਰ ਸਕਦਾ ਔਡੀ ਤੇ ਬੀ ਐਮ 'ਚ। ਬਟ ਐਂ ਥੋੜ੍ਹਾ ਜਿਹਾ ਲੌਂਗ ਲਾਸਟ ਕੱਪੜਾ ਹੁੰਦਾ ਜੀ, ਮਤਲਬ ਜ਼ਿਆਦਾ ਚੱਲਦਾ ਬੀ ਐਮ ਨਾਲੋਂ, ਇਹਦੀ ਕੁਆਲਿਟੀ ਥੋੜ੍ਹੀ ਹਾਈ ਹੁੰਦੀ ਹੈ। ਬਟ ਜੇ ਕੋਈ ਨਵਾਂ ਬੰਦਾ ਜੀ, ਜਿਵੇਂ ਆਪਾਂ ਕਿਤੇ ਫਰੈਸ਼ਰ ਹੋਇਆ ਜੀ, ਉਹਨੂੰ ਤਾਂ ਜਮਾਂ ਪਤਾ ਨਹੀਂ ਲੱਗਣਾ ਔਡੀ ਤੇ ਬੀ ਐਮ 'ਚ। ਹੁਣ ਤਾਂ ਇਹ ਲੱਗੂਗਾ ਕਿ ਭਾਵੇਂ ਆਪਾਂ ਨੂੰ ਔਡੀ ਤੇ ਬੀ ਐਮ ਵੀ ਸੇਲ ਕਰ ਸਕਦੇ ਹਾਂ, ਐਡੀ ਕੋਈ ਵੱਡੀ ਗੱਲ ਨਹੀਂ। ਬਟ ਆਪਾਂ ਵਿਦ ਵਿਦ ਮਾਰਕਾ ਦਿੰਦੇ ਹਾਂ ਕਿ ਹਾਂਜੀ ਔਡੀ ਆਪਾਂ ਕਹੀਏ ਤੇ ਔਡੀ ਹੀ ਨਿਕਲੂ ਆਪਣੀ।
ਇਹ ਨਹੀਂ ਹੈਗਾ ਕਿ ਆਪਾਂ ਔਡੀ ਦਾ ਔਡੀ ਬੋਲ ਕੇ ਤੁਹਾਨੂੰ ਬੀ ਐਮ ਦਾ ਕੱਪੜਾ ਦਈਏ। ਔਡੀ ਕਿਹਾ ਤਾਂ ਔਡੀ ਤੁਹਾਨੂੰ ਮਿਲੂਗੀ। ਤੁਸੀਂ ਕੱਪੜੇ ਦੇਖੀ ਚੱਲਿਓ। ਆਹ ਜਿਹੜੇ ਆਪਣੇ ਸੀਗੇ ਬਰੀਕ ਪ੍ਰਿੰਟ ਵਾਲੇ ਕੱਪੜੇ ਸੀਗੇ ਜੀ। ਦੇਖੋ, ਸਟਾਫ ਦਾ ਇਹਦਾ ਬਹੁਤ ਜ਼ਿਆਦਾ ਸੌਫਟ ਹੁੰਦਾ ਜੀ। ਮਤਲਬ ਇੱਕ ਵਾਰੀ ਮੈਂ ਧੋ ਤੋਂ ਬਾਅਦ ਇੱਦੋਂ ਵੀ ਸੌਫਟ ਹੋ ਜਾਂਦਾ ਤੇ ਪਾਉਣ 'ਚ ਜਿੰਨਾ ਕਦੇ ਓਨਾ ਜ਼ਿਆਦਾ ਕੰਫਰਟੇਬਲ ਫੀਲ ਹੁੰਦਾ ਕੱਪੜਾ। ਮੇਰੀ ਮੰਮੀ ਵੀ ਖੁਦ ਵੀ ਜ਼ਿਆਦਾਤਰ ਇਹੀ ਕੱਪੜਾ ਪਾਉਂਦੇ ਆ। ਮੈਂ ਔਡੀ ਹੋਇਆ ਜੀ, ਦੂਰ ਹੋਇਆ ਜਾਂ ਕਿਤੇ ਬਾਹਰ ਜਾਣਾ ਹੋਇਆ ਤਾਂ ਕੰਫਰਟੇਬਲ ਕੱਪੜਾ ਨੂੰ ਬੈਸਟ ਇਹੀ ਹੈ, ਨਾ ਇਹ 'ਚ ਗਰਮੀ ਲੱਗੇ। ਦੇਖੋ ਕਲਰ ਆਪ ਹੀ ਦੇਖ ਲਓ ਜੀ, ਕਲਰਾਂ ਬਾਰੇ ਮੈਨੂੰ ਨੌਲੇਜ ਹੈ ਨਹੀਂ ਕੱਪੜਿਆਂ ਦਾ, ਸਿਰਫ ਕੱਪੜਿਆਂ ਬਾਰੇ ਤਾਂ ਨੌਲੇਜ ਹੈ, ਕਲਰ ਬਾਰੇ। ਕਲਰ ਤੁਸੀਂ ਦੇਖ ਲਿਓ, ਕਿਉਂਕਿ ਮੈਂ ਕਲਰ ਹੋਰ ਬੋਲ ਜਾਂ ਤੇ ਨਿਕਲ ਜੇ ਹੋਰ, ਬਾਅਦ ਚ ਕਸਟਮਰ ਮੈਸੇਜ ਕਰੀ ਜਾਣਗੇ ਤੁਸੀਂ ਕੱਪੜਾ ਕਲਰ ਆਹ ਬੋਲਿਆ ਸੀਗਾ, ਨਿਕਲ ਗਿਆ ਕਲਰ। ਕਲਰ ਦਾ ਜੀ ਮੈਨੂੰ ਇੰਨਾ ਪਤਾ ਨਹੀਂ ਕਲਰ ਕੀ ਹੋਊ, ਬਟ ਕੱਪੜਾ ਜਿਹੜਾ ਮੈਂ ਕਿਹਾ ਔਡੀ ਦਾ ਔਡੀ ਨਿਕਲੂਗਾ। ਆਹ ਆਪਣਾ ਲਾਸਟ ਕਲਰ ਸੀ ਅੱਜ ਦੀ ਵੀਡੀਓ ਦਾ ਜੀ। ਤੇ ਜੀ ਜੇ ਕੋਈ ਆਪਣੀ ਵੀਡੀਓ 'ਚ ਕੋਈ ਗਲਤੀ ਹੁੰਦੀ ਹੈ ਜਾਂ ਮੈਂ ਤੋਂ ਕੋਈ ਜ਼ਿਆਦਾ ਬੋਲਿਆ ਜਾਂਦਾ ਤਾਂ ਮਾਫ ਕਰਿਓ, ਤੇ ਆਪਣੇ ਚੈਨਲ ਨੂੰ ਸਪੋਰਟ ਕਰਿਓ ਵੱਧ ਚੜ੍ਹ ਕੇ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।